ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ, 9 ਵੱਜ ਗਏ ਆ ਸਵੇਰ ਦੇ, ਮਾਰਨਿੰਗ ਦਾ ਟਾਈਮ ਆ। ਤੇ ਆਪਾਂ ਚੱਲੇ ਸੀਗੇ ਹੁਣ ਵਿਆਹ ਵਾਲੇ ਘਰੇ, ਆਟੇ ਪਾਣੀ ਤੇ ਜਾਣਾ ਸੀਗਾ ਤੇ ਤਾਂ ਕਰਕੇ ਤਿਆਰ ਹੋ ਕੇ ਤੇ ਆਪਾਂ ਚੱਲੇ ਆ। ਬਲੌਗ ਸ਼ੁਰੂ ਕਰ ਲਿਆ। ਆਵਾਂਗੇ ਵਾਪਸ ਮੁੜ ਕੇ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਪੂਰੇ ਦਿਨ ਦੀ ਦੇਵਾਂਗੇ ਅਪਡੇਟ। ਤੇ ਘਰ ਹੈਗਾ ਉਹਨਾਂ ਦਾ ਖੇਤਾਂ 'ਚ ਆ, ਉਹ ਰਹਿੰਦੇ, ਸਾਡੇ ਅਗਵਾੜ ਦੇ ਹੀ ਆ। ਤੇ ਆਪਾਂ ਸਕੂਟਰੀ ਤੇ ਜਾਵਾਂਗੇ, ਐਕਟਿਵਾ ਤੇ, ਕਰਨ ਦੇ ਪਾਪਾ ਦੇ ਨਾਲ। ਠੀਕ ਆ ਜੀ, ਮਿਲਦੇ ਆ ਫਿਰ ਆ ਕੇ। ਹਾਂਜੀ, ਵਿਆਹ ਵਾਲੇ ਘਰੇ ਜਾ ਕੇ ਆ ਕੇ ਆਪਾਂ ਧਰਿਆ ਸੀਗਾ ਸਾਗ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਸਾਗ 'ਚ ਤਕਰੀਬਨ 2:30 ਵੱਜ ਗਏ ਆ। ਆਲਣ ਵੀ ਪਾਤਾ, ਸਾਗ ਬਣ ਗਿਆ। ਧਰਿਆ ਵੀ ਵੱਡੇ ਪਤੀਲੇ 'ਚ ਤੇ ਚੁਰ ਤੇ ਧਰਿਆ ਸੀ, ਸਾਗ ਬਣਨਾ ਹੀ ਸੀ ਛੇਤੀ। ਦਿਖਾਉਂਦੇ ਆ ਤੁਹਾਨੂੰ। ਚੁਰ ਤੇ ਧਰ ਕੇ ਵੱਡਾ ਪਤੀਲਾ ਤੇ ਆਏਂ ਅੱਗ ਮਚਾਤੀ। ਆਲਣ ਹੁਣ ਆਪਾਂ ਪਾਤਾ ਇਹਦੇ 'ਚ। ਸਾਗ ਬਣ ਕੇ ਰੈਡੀ ਆ। ਸਾਗ ਬਣਿਆ ਵੀ ਬਹੁਤ ਸੋਹਣਾ ਬਣ ਗਿਆ, ਘੁਲਿਆ ਵੀ ਬਹੁਤ ਆ। ਹੁਣ ਆਪਾਂ ਇਹਦੇ ਥੱਲੇ ਬਸ ਕੋਲਿਆਂ ਦੀ ਅੱਗ ਰਹਿਣ ਦਾਂਗੇ, ਲੱਕੜ ਕੱਢ ਦਿੰਨੇ ਆ ਵਿੱਚੋਂ, ਲੱਕੜ ਕਰ ਦਿੰਨੇ ਆ ਇੱਧਰ ਬਾਹਰ। ਕੋਲਿਆਂ ਨਾਲ ਹੀ ਰਿੱਝ ਜਾਣਾ ਆਹ ਆਲਣ ਤਾਂ, ਹੈ ਨਾ? ਕੱਢਦਾ ਲੱਕੜਾਂ ਦੋਨੇ। ਨਹੀਂ। ਆਪਾਂ ਸਵੇਰੇ ਵਿਆਹ ਵੀ ਦੇਖ ਲਿਆ, ਉਦੋਂ ਬਾਅਦ ਚ ਸਾਗ ਵੀ ਬਣਾ ਲਿਆ ਤੇ ਹੁਣ ਆਪਾਂ ਪਹੁੰਚ ਗਏ ਆ ਸ਼ਹਿਰ। ਸ਼ਹਿਰ ਆਪਾਂ ਜਾਵਾਂਗੇ, ਫਰਨੀਚਰ ਵਾਲੀ ਦੁਕਾਨ ਤੇ ਜਾਣਾ ਹੈਗਾ ਤੇ ਆਪਾਂ ਦੇਖਣੀ ਉੱਥੇ ਪੇਟੀ, ਦੇਖਦੇ ਆ ਕਿਹੜੀ ਵਧੀਆ ਲੱਗਦੀ ਹੈ, ਟੀਨ ਦੀ ਜਾਂ ਗੋਦਰੇਜ ਦੀਆਂ ਪੇਟੀਆਂ ਵੀ ਵਧੀਆ ਹੁੰਦੀਆਂ। ਤੇ ਪੇਟੀ ਆਪਾਂ ਲੈਣੀ ਹੈਗੀ ਆ, ਆਪਣੇ ਘਰੇ ਕੰਮ ਕਰਦੇ ਆ ਬਾਈ, ਜਿੱਦਾਂ ਖੇਤ 'ਚ ਕੰਮ ਕਰਨ ਵਾਸਤੇ ਹੈਲਪ ਕਰਾਉਂਦੇ, ਹੈਲਪਰ ਆਪਣੇ, ਉਹਨਾਂ ਦੀ ਬੇਟੀ ਦਾ ਹੈਗਾ ਵਿਆਹ ਤੇ ਉਹਨਾਂ ਨੂੰ ਆਪਾਂ ਪੇਟੀ ਲੈ ਕੇ ਦੇਣੀ ਆ। ਤੇ ਪਹੁੰਚ ਕੇ ਆਪਾਂ ਦੁਕਾਨ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਕਿਵੇਂ ਦਾ ਉੱਥੇ ਹੈਗਾ ਸਮਾਨ ਤੇ ਕਿਹੜੀ ਆਪਾਂ ਲੈਨੇ ਆ ਪੇਟੀ। ਚਲੋ ਜੀ, ਕਰਦੇ ਆ ਗੱਲਾਂ ਬਾਤਾਂ ਫਿਰ।
ਲਓ ਜੀ, ਪੇਟੀ ਆਪਾਂ ਲੈ ਲਈ ਆ, ਆਹ ਵਾਲੀ ਲਈ ਆ। ਥੱਲੇ ਰੇੜੂ ਵੀ ਲੱਗੇ ਆ ਤੇ ਪੌੜ ਵੀ ਲੱਗੇ ਹੋਏ ਆ। ਕਲਰ ਆਹ ਵਾਲਾ ਲਿਆ। ਇਹ ਆਪਾਂ ਨੂੰ ਪਈ ਹੈਗੀ ਆ 10,700 ਦੀ। ਅੱਧਾ ਡਾਲਾ ਖੁੱਲਦਾ ਇਹਦਾ। ਤੇ ਦਿਖਾਉਣੀ ਆ ਮੈਂ ਤੁਹਾਨੂੰ ਖੋਲ ਕੇ। ਵਿੱਚ ਇਹਦੇ ਬਣਿਆ ਹੋਇਆ ਹੈਗਾ, ਇੱਕ ਆਹ ਰੱਖਣਾ ਬਣਿਆ ਵਾ, ਆ ਬਣਿਆ ਮੂਹਰੇ, ਇੱਕ ਆਹ ਵਾਲਾ ਲੌਕ ਲੱਗਿਆ ਹੋਇਆ ਮੂਹਰੇ, ਜਿੱਦਾਂ ਇਦਾਂ ਹੁਣ ਐਵੇਂ ਲੌਕ ਵਾਲੀਆਂ ਆਉਂਦੀਆਂ, ਵਿੱਚ ਚਾਬੀ ਆ। ਪੇਟੀ ਵਧੀਆ ਲੈ ਲਈ ਆ। ਅੱਜ ਬੁੱਧਵਾਰ ਆ, ਭੇਜ ਦੇਣਗੇ ਉਹ। ਆਪਾਂ ਜਾ ਰਹੇ ਹਾਂ ਹੁਣ ਮੋਗੇ ਤੋਂ ਵਾਪਸ ਪਿੰਡ ਨੂੰ ਤੇ ਤਕਰੀਬਨ ਹਨੇਰਾ ਹੋ ਗਿਆ, ਲਾਈਟਾਂ ਜਗ ਪਈਆਂ। ਦੇਖੋ ਬਾਹਰ ਦਾ ਵਿਊ। ਤੇ ਕਰਨ ਦੇ ਪਾਪਾ ਉਤਰੇ ਆ ਰੇਹੜੀ ਤੇ, ਬਹੁਤ ਸੋਹਣੇ ਕੇਲੇ ਪਏ ਸੀਗੇ, ਮੈਂ ਕਿਹਾ ਚੱਲ ਲੈ ਆਓ, ਨਿਆਣੇ ਖਾ ਲੈਣਗੇ ਘਰੇ। ਤੇ ਪਹੁੰਚ ਕੇ ਆਪਾਂ ਦੱਸਦੇ ਆ ਤੁਹਾਨੂੰ ਕੀ ਪ੍ਰੋਗਰਾਮ। ਹੁਣ ਵੈਸੇ ਤਾਂ ਸ਼ਾਮ ਨੂੰ ਵੀ ਜਾਣਾ ਸੀਗਾ ਵਿਆਹ ਵਾਲਿਆਂ ਦੇ ਘਰੇ, ਤੇ ਦਿਨੇ ਹੁਣ ਜੇ ਮੂਡ ਜਿਹਾ ਬਣ ਗਿਆ ਤਾਂ ਜਾ ਆਵਾਂਗੇ।
ਹੋ ਜਾਂਦੀਆਂ। ਇਹ 11.5 ਦੀ ਆ, ਮਜ਼ਬੂਤ ਬਹੁਤ ਆ ਪੇਟੀ।
ਨਾਲੇ ਆ ਬਾਹਰ ਰੱਖੀ ਬੈਠੇ।
ਤੇ ਤਾਂ ਹੀ ਕਹਿੰਦੀ ਆ।
ਆਹੋ, ਵਿੱਚ ਰੱਖੋ।
ਪੈਸੇ ਉਹਨੇ ਵਿੱਚ ਰੱਖ ਦਿਆਂਗੇ। ਕੁਛ ਪੇਟੀ ਚੋਂ ਕੱਢ ਲੂੰਗੀ ਆਪਦੇ ਵਾਲੀ ਚ, ਹੁਣ ਕੱਢ ਕੇ ਇਹਦੇ ਚ ਰੱਖ ਦਿਆਂਗੇ। ਤਾਂ ਹੀ।
ਹੋ ਗਏ ਸਾਰੇ ਪੂਰੇ ਵਿੱਚ?
ਹਾਂ, ਬਸ ਸਾਰੇ ਹੋ ਗਏ।
ਕੋਈ ਚੀਜ਼ ਘੱਟ ਤਾਂ?
ਨਹੀਂ, ਨਹੀਂ।
ਆ ਮੈਂ ਉਹ ਮੇਰੇ ਤਾਂ ਨਾ ਤਕਰੀਬਨ ਸਰਾਣੇ ਸਰੂਣੇ ਸਾਰੇ ਲੱਗੇ ਹੋਏ ਸੀਗੇ, ਗਦੈਲੇ ਵੀ ਮੈਂ ਵੀ ਲਾ ਹੀ ਲਏ ਸੀ। ਫਿਰ ਮੈਂ ਕਿਹਾ ਚੱਲ ਕੋਈ ਚੀਜ਼ ਤਾਂ ਹੁਣ ਮੈਂ ਦੇਣੀ ਆ, ਵੀ ਦਿੰਨੀ ਆ ਮੈਂ ਕੱਢ ਕੇ ਚੱਲ।
ਆ ਜਾ, ਚਾਹ ਨਹੀਂ ਪੀਣੀ ਹੁਣ?
ਨਹੀਂ ਨਹੀਂ, ਬਸ, ਨਹੀਂ ਨਹੀਂ।
ਤਾਂ ਮੈਂ
ਹਾਂਜੀ, ਆ ਗਏ ਸੀ ਆਪਾਂ ਘਰੇ। ਤਕਰੀਬਨ ਟਾਈਮ ਹੁਣ ਹੋ ਗਿਆ ਹੈਗਾ 6:30 ਦਾ, 6:30, 6:45 ਹੋਣ ਵਾਲੇ ਆ। ਤੇ ਪੇਟੀ ਜਦ ਨੂੰ ਅਸੀਂ ਮੋਗੇ ਤੋਂ ਪਹੁੰਚੇ ਪਿੰਡ ਤੇ ਪੇਟੀ ਵਾਲਾ ਪੇਟੀ ਛੱਡ ਕੇ ਵੀ ਚਲਿਆ ਗਿਆ ਸੀ। ਫਿਰ ਉਧਰ ਚਲੇ ਗਏ ਉਹਨਾਂ ਦੇ ਘਰੇ। ਚੱਲ ਮੈਂ ਕਿਹਾ ਵੀ ਦੱਸ ਆਈਏ ਹੈ ਨਾ ਵੀ ਆ ਗਈ ਹੈ ਪੇਟੀ, ਦੇਖ ਆਉਂਦੇ ਆ ਕਿੱਦਾਂ ਵਧੀਆ ਲੱਗੀ ਉਹਨਾਂ ਨੂੰ। ਤੇ ਬਹੁਤ ਵਿਚਾਰੇ ਉਹ ਖੁਸ਼ ਹੋਏ ਹੈ ਨਾ ਪੇਟੀ ਦੇਖ ਕੇ। ਚਲੋ ਗਰੀਬ ਨੂੰ ਤਾਂ ਹੀ ਹੁੰਦਾ, ਧੀ ਧਿਆਣੀ ਦਾ ਵਿਆਹ ਹੈ, ਥੋੜੇ ਥੋੜੇ ਨਾਲ ਸਾਰਿਆਂ ਨੇ ਹੈਲਪ ਕਰਨੀ ਆ, ਇੰਨੇ ਨਾਲ ਚੱਲ ਅਗਲੇ ਦਾ ਕਾਰਜ ਵਧੀਆ ਹੋ ਜਾਊਗਾ। ਤੇ ਉਧਰ ਜਾ ਕੇ ਆ ਕੇ ਹੁਣ ਆਪਾਂ ਘਰੇ ਆ ਗਏ ਸੀਗੇ।
ਤੇ ਹੁਣ ਦੇਖਦੇ ਆਂ, ਰੋਟੀ ਪਾਣੀ ਵੱਲੀ ਹੁੰਨੇ ਆ। ਹਨੇਰਾ ਕਾਫੀ ਹੋ ਗਿਆ ਵੈਸੇ, ਬੀਬੀ ਰੋਟੀ ਚੁੱਲ੍ਹੇ ਤੇ ਪਕਾਈ ਜਾਂਦੀ ਹੈ, ਸਾਗ ਨੂੰ ਤੜਕਾ ਲਾ ਲਿਆ ਆ ਕੇ। ਤੇ ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ। ਅੱਜ ਵਾਲੇ ਬਲੌਗ the and ਇੱਥੇ ਹੀ ਕਰਦੇ ਆ। ਕੱਲ ਮਿਲਾਂਗੇ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ ਤੇ ਨਵੀਂ ਕੋਈ ਵੀ ਹੋਊਗੀ ਸਵੇਰੇ। ਵਧੀਆ ਖੁਸ਼ੀਆਂ ਖੁਸ਼ੀਆਂ ਦਾ ਦਿਨ ਚੜ੍ਹੇ, ਨਵੀਆਂ ਅਪਡੇਟਾਂ ਲੈ ਕੇ, ਨਵੀਆਂ ਗੱਲਾਂ ਬਾਤਾਂ ਲੈ ਕੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।